ਲਾਇਸੈਂਸ ਤੇਰੇ ਕੋਲ ਬਣਿਆ?
ਹਾਂਜੀ, ਘਰੇ।
ਘਰੇ ਕੀ ਕਰਦਾ ਜੀ? ਗਲਤੀ ਹੈਗੀ ਹੈ, ਹੈਗੀ ਹੈ ਨਾ ਤੇਰੀ? ਅੱਜ ਤੋਂ ਬਾਅਦ ਕਰੇਗਾ ਕਿ ਨਹੀਂ? ਹੱਥ ਨਹੀਂ ਜੋੜਨੇ। ਕਿੰਨੇ ਵਾਰੀ ਤੁਹਾਨੂੰ ਆਖਿਆ ਵੀ ਅੱਗੇ ਨਹੀਂ ਸਵਾਰੀ ਪਾਉਣੀ, ਅੱਗੇ ਨਹੀਂ ਬਣੀ, ਆਖਿਆ ਕਿ ਨਹੀਂ ਆਖਿਆ? ਅੱਜ ਤੋਂ ਬਾਅਦ ਆਹ ਚੀਜ਼ ਤੇ ਬੰਦਾ ਬੈਠ ਗਿਆ, ਮੇਰੇ ਵੱਲੋਂ ਬਰਦਾਸ਼ਤ ਨਹੀਂ ਮੈਂ ਕਰੂੰਗਾ।
ਠੀਕ ਹੈ ਸਰ।
ਕੋਈ ਪ੍ਰਮਾਤਮਾ ਮਹਾਤਮਾ ਨਹੀਂ, ਉੱਪਰ ਵਾਲੇ ਦੇ ਮੂਹਰੇ ਹੱਥ ਜੋੜੋ ਜਦੋਂ ਜੋੜਨੇ ਆ, ਪਰ ਆਪਦੀਆਂ ਰੂਲ ਰੈਗੂਲੇਸ਼ਨ ਨੂੰ ਸੈੱਟ ਰੱਖੋ। ਅੱਜ ਤੋਂ ਬਾਅਦ ਗਲਤੀ ਨਹੀਂ ਕਰਨੀ। ਅੱਗੇ ਸਵਾਰੀ ਬਿਠਾਉਣੀ ਤਾਂ ਮੈਂ ਚਲਾਨ ਕਰੂੰਗਾ। ਪਰ ਮੈਂ ਕਦੇ ਵੀ ਜ਼ਿੰਦਗੀ ਵਿੱਚ ਗਰੀਬ ਸਮਝ ਕੇ ਰੋਹਬ ਨਹੀਂ ਮਾਰਿਆ। ਉਹਨੂੰ ਇਹ ਸੋਚਦਾ ਵੀ ਜੇ ਕੋਈ ਸਾਡੇ ਨਾਲ ਸਾਥ ਦਿੰਦਾ ਹੈ, ਗਰੀਬ ਵੀ ਅਮੀਰ ਹੈ। ਇੱਕ ਧਾਰਨੀ ਇਹਨਾਂ ਨੂੰ ਜੇ ਰੱਬ ਨਾ ਕਰੇ 19 ਕੀ ਕਿਸੇ ਕੰਟਰੋਲ ਹੋ ਜੇ, ਬ੍ਰੇਕ ਨਾ ਲੱਗਣ, ਇਹਦੇ ਗੋਡੇ ਦੇ ਤੋੜੇ ਨਾ, ਤੇਰੇ ਦਾ ਟੁੱਟੇ, ਇਹਦੇ ਵੀ ਤੋੜੇਗਾ।
ਬਿਲਕੁਲ ਸਲੋ ਲੈ ਕੇ ਆਇਆ।
ਅੰਦਰ ਗੋਡਾ ਨਹੀਂ ਇਹਦਾ ਹੋਣਾ, ਐ ਹੋਣਾ ਨਹੀਂਗਾ। ਇਹ ਕੋਈ ਚੰਗੀ ਗੱਲ ਹੈ? ਦੱਸ, ਵਿੱਚ 6 ਬੈਠੀਆਂ ਨਾ, ਇਹ 3 ਅਲਾਊਡ ਆ ਨਾ, ਨਾਲ ਕਿਉਂ ਪਾਉਂਦੇ ਆ ਵੀ? ਕਿੰਨੇ ਵਾਰੀ ਤੁਹਾਨੂੰ ਆਖਿਆ ਵੀ ਅੱਗੇ ਨਹੀਂ ਸਵਾਰੀ ਪਾਉਣੀ, ਅੱਗੇ ਨਹੀਂ ਬਣੀ, ਆਖਿਆ ਕਿ ਨਹੀਂ ਆਖਿਆ?
ਬਿਲਕੁਲ ਸਰ। ਨਹੀਂ ਹੁਣ ਬਿਠਾਉਂਦੇ ਨਹੀਂ।
ਕਿਉਂ ਬਿਠਾ ਰਹੇ ਆ? ਕਿਉਂ ਬਿਠਾ ਰਹੇ ਆ? ਚੱਲ ਉੱਤਰ ਕਾਕੂ, ਥੱਲੇ ਆ। ਸੀਟ ਸਿੰਗਲ ਹੋਣੀ ਚਾਹੀਦੀ ਕੱਲ ਤੋਂ ਮੇਰੇ ਕੋਲੇ।
ਠੀਕ ਹੈ ਸਰ।
ਆਰਸੀ ਚੈੱਕ ਕਰਾ ਤੇਰੀ। ਲਾਇਸੈਂਸ ਤੇਰੇ ਕੋਲ ਬਣਿਆ?
ਹਾਂਜੀ, ਘਰੇ।
ਘਰੇ ਕੀ ਕਰਦਾ ਜੀ? ਤੁਹਾਨੂੰ ਪਤਾ ਲੱਗੇ ਵੀ ਘਰੇ ਵੀ ਕੁਝ ਕਰਦਾ ਹੁੰਦਾ। ਲਾਇਸੈਂਸ ਦਿਖਾ ਦੇ। ਕਾਹਦੇ ਤੇ ਦਿਖਾਏਂਗਾ ਤੇਰਾ ਲਾਇਸੈਂਸ ਬਣਿਆ ਜੇ ਘਰੇ ਪਿਆ ਤਾਂ? ਮੋਬਾਈਲ ਤੇ ਦਿਖਾ ਦੇ।
ਸਿੰਪਲ।
ਮੋਬਾਈਲ ਤੇ ਦਿਖਾ ਦੇ ਵੀ ਇਹ ਤਾਂ ਘਰੇ ਪਿਆ ਤਾਂ ਮੋਬਾਈਲ ਤੇ ਦਿਖਾ ਦੇ। ਲਾਇਸੈਂਸ ਹੈ ਨਹੀਂ ਤੇਰੇ ਕੋਲ, ਝੂਠ ਨਾ ਮਾਰ।
ਨਹੀਂ ਸਰ, ਹੈਗਾ ਸਰ, ਮੈਂ ਤੁਹਾਨੂੰ ਦਿਖਾ ਕੇ ਗਿਆ ਸੀ। ਮੇਰੇ ਥੋੜ੍ਹੇ ਦਿਨ ਪਹਿਲਾਂ ਚਲਾਨ ਕੀਤਾ ਸੀ ਤੁਸੀਂ ਸਰ, ਮੈਂ ਦਿਖਾ ਕੇ ਗਿਆ ਸੀ।
ਅੱਜ ਤੋਂ ਬਾਅਦ ਆਹ ਚੀਜ਼ ਤੇ ਬੰਦਾ ਬੈਠ ਗਿਆ, ਮੇਰੇ ਵੱਲੋਂ ਬਰਦਾਸ਼ਤ ਨਹੀਂ ਮੈਂ ਕਰੂੰਗਾ।
ਠੀਕ ਹੈ ਸਰ। ਠੀਕ ਹੈ ਸਰ।
ਠੀਕ ਹੈ? ਇਹ ਨਾ ਮੁੜ ਕੇ ਉਹ ਗਰੀਬ ਦਾ ਨੁਕਸਾਨ ਹੁੰਦਾ। ਗਰੀਬ ਕਰਕੇ ਮੈਂ ਹਰੇ ਦਰਗੁਜ਼ਰ ਅਗਲੇ ਪਾਸੇ ਬੰਦਾ ਨਹੀਂ ਜਾ ਸਕਦਾ। ਗਲਤੀ ਹੈਗੀ ਹੈ, ਹੈਗੀ ਹੈ ਨਾ ਤੇਰੀ? ਅੱਜ ਤੋਂ ਬਾਅਦ ਕਰੇਗਾ ਕਿ ਨਹੀਂ? ਹੱਥ ਨਹੀਂ ਜੋੜਨੇ। ਕੋਈ ਪ੍ਰਮਾਤਮਾ ਮਹਾਤਮਾ ਨਹੀਂ, ਉੱਪਰ ਵਾਲੇ ਦੇ ਮੂਹਰੇ ਹੱਥ ਜੋੜੋ ਜਦੋਂ ਜੋੜਨੇ ਆ, ਪਰ ਆਪਦੀਆਂ ਰੂਲ ਰੈਗੂਲੇਸ਼ਨ ਨੂੰ ਸੈੱਟ ਰੱਖੋ। ਠੀਕ?
ਠੀਕ ਹੈ।
ਅੱਜ ਤੋਂ ਬਾਅਦ ਗਲਤੀ ਨਹੀਂ ਕਰਨੀ। ਅੱਗੇ ਸਵਾਰੀ ਬਿਠਾਉਣੀ ਤਾਂ ਮੈਂ ਚਲਾਨ ਕਰੂੰਗਾ।
ਓਕੇ।
ਜਾ।
ਤਾਂ ਬਹੁਤ ਸੋਹਣੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਖਰੜ ਬੱਸ ਸਟੈਂਡ ਦੇ ਕੋਲ ਪੁਲਿਸ ਤੈਨਾਤ ਹੈ ਤੇ ਸਿਕਿਉਰਿਟੀ ਜਿਹੜੀ ਕਿ ਟ੍ਰੈਫਿਕ ਰੂਲਸ ਦੀ ਜੋ ਵੀ ਉਲੰਘਣਾ ਕਰਦੇ ਆ, ਬਹੁਤ ਧਿਆਨ ਦੇ ਨਾਲ ਉਹਨਾਂ ਨੂੰ ਸਮਝਾਇਆ ਜਾਂਦਾ। ਬਾਕੀ ਆਪਾਂ ਗੱਲਬਾਤ ਵੀ ਕਰਦੇ ਆ। ਤਾਂ ਸਤਿ ਸ਼੍ਰੀ ਅਕਾਲ ਸੁਖਮੰਦਰ ਸਰ।
ਸਤਿ ਸ਼੍ਰੀ ਅਕਾਲ।
ਤਾਂ ਕੀ ਹੋਰ ਕੀ ਰੂਲਸ ਰੈਗੂਲੇਸ਼ਨਸ ਲੋਕ ਮਤਲਬ ਅਕਸਰ ਤੋੜ ਹੀ ਦਿੰਦੇ ਹੈਗੇ, ਤੁਸੀਂ ਟ੍ਰੈਫਿਕ ਰੂਲਸ ਦੇ ਲਈ ਖੜੇ ਹੋਏ ਹੋ, ਉਹਨਾਂ ਨੂੰ ਪਿਆਰ ਨਾਲ ਵੀ ਸਮਝਾਉਣੇ ਹੋ, ਤਾਂ ਕੀ ਕਹਿਣਾ ਚਾਹੋਗੇ ਬਾਕੀ ਤੁਸੀਂ ਆਮ ਜਨਤਾ ਨੂੰ?
ਸਾਡੀ ਪਹਿਲਾਂ ਤਾਂ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਸਾਰਿਆਂ ਨੂੰ ਹੀ ਹੈ ਵੀ ਰੂਲ ਫੋਲੋ ਕਰੋ। ਕਿਸੇ ਚੀਜ਼ ਤੇ ਵਹੀਕਲ ਜਾਂ ਬਣਾਇਆ ਏਜੰਸੀਆਂ ਨੇ ਬਣਾਇਆ ਜਾਂ ਕੋਈ ਸੀਟ ਬੈਲਟ ਦਾ ਮਕਸਦ ਜਾਂ ਹੈਲਮਟ ਦਾ ਮਕਸਦ, ਉਹਨੂੰ ਬਹੁਤ ਮਤਲਬ ਤਜਰਬੇਕਾਰੀ ਕਿਸੇ ਬੰਦਿਆਂ ਨੇ ਹੈਲਮਟ ਲੈਣ ਦਾ, ਆਪਦੀ ਜ਼ਿੰਦਗੀ ਬਚਾਉਣ ਦਾ ਜਾਂ ਮਤਲਬ ਇਹ ਤਰੀਕੇ ਦੇ ਆਧਾਰ ਤੇ ਬਣਾਏ ਗਏ ਹੈ। ਲੋਕਾਂ ਨੂੰ ਉਹ ਚੀਜ਼ ਫੋਲੋ ਕਰਨੀ ਚਾਹੀਦੀ ਹੈ ਹਮੇਸ਼ਾ। ਆਪਾਂ ਇਹ ਨਹੀਂ ਹੈਲਮਟ ਆਪਾਂ ਇੱਕ ਸਿਰਫ ਆਪਣੀ ਜਾਨ, ਹੈਲਮਟ ਹੈ ਜੋ ਤੁਹਾਡੀ ਜਦੋਂ ਮਰਜ਼ੀ ਹਮੇਸ਼ਾ ਤੁਹਾਡੇ ਨਾਲ ਸਾਥ ਦਿੰਦਾ ਹੈ, ਜਾਨ ਨੂੰ ਬਚਾ ਕੇ ਰੱਖਦਾ ਹੈ। ਸਿਰ ਦੀ ਸੱਟ ਕਿਹੋ ਜਿਹੀ ਸੱਟ ਹੈ ਜੋ ਥੋੜ੍ਹਾ ਜਿਹਾ ਧਰਤੀ ਨਾਲ ਲੱਗਣ ਤੇ ਬੰਦਾ ਇੱਕੋ ਦਮ ਮਰ ਸਕਦਾ, ਉਹਨੂੰ ਹੈਲਮਟ ਬਣਾਇਆ ਗਿਆ। ਸੀਟ ਬੈਲਟ ਦਾ ਮਕਸਦ ਇਹ ਹੈ ਵੀ ਜਦੋਂ ਕਦੇ ਵੀ ਐਮਰਜੈਂਸੀ ਬ੍ਰੇਕ ਮਾਰਨੇ ਪੈਣ, ਬੰਦੇ ਦਾ ਸਿਰ ਅੱਗੇ ਜਾ ਕੇ ਵੱਜਦਾ, ਉਹਨੂੰ ਬਚਾਉਣ ਲਈ ਇੱਕ ਸੀਟ ਬੈਲਟ ਦਿੱਤੀ ਗਈ ਹੈ। ਟ੍ਰਿਪਲ ਰਾਈਡਿੰਗ ਹੈ ਜੋ ਬ੍ਰੇਕ ਨਹੀਂ ਲੱਗਦੇ, ਤਿੰਨ ਜਣੇ ਬੈਠੇ ਆ, ਬ੍ਰੇਕ ਅੱਗੇ ਨਹੀਂ ਲੱਗਣਗੇ ਡਰਾਈਵਰ ਤੋਂ, ਉਹ ਸਿਰਫ ਦੋ ਜਣਿਆਂ ਦਾ ਵਹੀਕਲ ਬਣਾਇਆ ਗਿਆ। ਇਹ ਹਮੇਸ਼ਾ ਵੀ ਇਹ ਚੀਜ਼ਾਂ ਨੂੰ ਕਿਸੇ ਸੋਚ ਸਮਝ ਕੇ ਬਣਾਇਆ ਗਿਆ ਕਿ ਨਾ ਕਿ ਇਹ ਕਿਸੇ ਦੇ ਜੇਬਾਂ ਦੇ ਵਿੱਚ ਜੁਰਮਾਨੇ ਭਰਨ ਲਈ ਬਣਾਇਆ ਗਿਆ। ਪਰ ਇਹ ਹਮੇਸ਼ਾ ਉਹ ਜੁਰਮਾਨਾ ਸਿਰਫ ਤਾਂ ਲਾਇਆ ਜਾਂਦਾ ਵੀ ਇਹਨਾਂ ਨੂੰ ਲੋਕਾਂ ਨੂੰ ਥੋੜ੍ਹੀ ਮੋਟੀ ਅਕਲ ਆਵੇ। ਇਹ ਕਰਕੇ ਮੈਂ ਤਾਂ ਹਮੇਸ਼ਾ ਕਹਿੰਦਾ ਵੀ ਇਹ ਚੀਜ਼ਾਂ ਨਾ ਕਰੋ। ਹੁਣ ਜਿਹੜੇ ਸਲਾਂਸਰ ਹੈ, ਬੁਲਟ ਦੇ ਸਲਾਂਸਰ ਹੈ, ਹਮੇਸ਼ਾ ਵਿਚਾਰੇ ਕਈ ਵਾਰੀ ਬਜ਼ੁਰਗ ਜਾ ਰਹੇ ਆ ਸੜਕ ਤੇ, ਉਹਦੇ ਕੋਲੇ ਰਾਤ ਨੂੰ ਪਟਾਕੇ ਮਾਰਦੇ ਆ। ਉਹ ਪਟਾਕਾ ਇੱਕ ਉਹ ਕਿਸੇ ਬਜ਼ੁਰਗ ਦੀ ਜਾਨ ਲੈ ਸਕਦਾ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਹਾਰਟ ਦੇ ਪੇਸ਼ੈਂਟ ਹੈ। ਅਸੀਂ ਇਹ ਕਹਿੰਦੇ ਵੀ ਇਹ ਚੀਜ਼ਾਂ ਨੂੰ ਪਰਹੇਜ਼ ਕਰੋ, ਕਦੇ ਇੱਦਾਂ ਦੇ ਨਾ ਕਰੋ, ਬਹੁਤ ਵਧੀਆ ਤਰੱਕੀ ਕਰਨ ਵਾਲਾ ਰਾਹ ਫੜੋ। ਨੌਜਵਾਨਾਂ ਨੂੰ ਅਸੀਂ ਕਹਿੰਦੇ ਆ ਹਮੇਸ਼ਾ ਜੇ ਕੋਈ ਰੂਲ ਉਹਨਾਂ ਨੂੰ ਸਮਝਾਉਂਦੇ ਆ। ਹੁਣ ਆਟੋ ਵਾਲੇ ਐ, ਅੱਗੇ ਸਵਾਰੀ ਪਾਉਂਦੇ ਆ, ਇਹਨਾਂ ਨੂੰ ਬਹੁਤ ਵਾਰੀ ਸਮਝਾਇਆ ਕਿਉਂਕਿ ਆਪਦੀ ਜਾਨ ਜੋਖਮ 'ਚ ਪਾਉਣੀ ਪਰ ਦੂਜੇ ਨਾਲ ਦਿਆਂ ਹੀ ਪਾਉਂਦੇ ਆ। ਕਈ ਵਾਰੀ ਇੱਦਾਂ ਦਾ ਵਹੀਕਲ ਨਾਲ ਦੀ ਹੈ ਜਾ ਰਿਹਾ, ਲੱਤਾਂ ਟੁੱਟ ਸਕਦੀਆਂ ਪਾਸੇ ਆਸੇ ਲੈਂਦੇ, ਪਰ ਇਹ ਸੋਚਦੇ ਸਮਝਦੇ ਨਹੀਂ ਇਸ ਗੱਲ ਨੂੰ। ਪਰ ਬਹੁਤ ਚਲਾਨ ਵੀ ਕਰਦੇ ਆ, ਅਸੀਂ ਪਿਆਰ ਨਾਲ ਹੀ ਸਮਝਾਉਂਦੇ ਆ, ਪਰ ਇਹਨਾਂ ਨੂੰ ਇਹ ਚੀਜ਼ਾਂ ਨੂੰ ਸਮਝਣਾ ਚਾਹੀਦਾ, ਰੂਲ ਫਾਲੋ ਕਰਨੇ ਚਾਹੀਦੇ ਮੈਂ ਤਾਂ ਕਹਿੰਦਾ।
ਤਾਂ ਬਿਲਕੁਲ ਅਸੀਂ ਅਕਸਰ ਵੀ ਵੀਡੀਓਜ਼ ਦੇ ਵਿੱਚ ਦੇਖਦੇ ਰਹਿੰਦੇ ਹਾਂ ਵੀ ਆਟੋ ਬੜੀ ਛੇਤੀ ਪਲਟ ਜਾਂਦਾ, ਤਾਂ ਇੰਨੀਆਂ ਸਵਾਰੀਆਂ ਜੋਖਮ ਪਾਉਣਾ, ਸਵਾਰੀਆਂ ਵੀ ਨਾਲ ਨਾਲ ਜੋਖਮ 'ਚ ਪੈਂਦੇ ਆ।
ਕਈ ਵਾਰੀ ਨਾ ਭੈਣ ਜੀ, ਇਹ ਜਿਹੜੇ ਆਟੋ ਵਾਲਿਆਂ ਦੇ ਜਦੋਂ ਸਵਾਰੀ ਬੈਠਦੀ ਹੈ, ਹਮੇਸ਼ਾ ਉਹ ਚੀਜ਼ ਸੋਚ ਕੇ ਸਮਝ ਕੇ। ਇੱਕ ਮੈਂ ਬਹੁਤ ਪਹਿਲਾਂ ਇੱਕ ਕੁੜੀ ਦਾ ਇੱਕ ਵੇਖ ਰਿਹਾ ਵੀਡੀਓ, ਉਹਨੇ ਇੱਕ ਫੋਟੋ ਖਿੱਚੀ, ਉਹਦੀ ਫੋਟੋ ਖਿੱਚ ਕੇ ਆਦੇ ਘਰਦਿਆਂ ਨੂੰ ਸੈਂਡ ਕੀਤੀ। ਉਸਨੇ ਉਹਦੇ ਨਾਲ ਕਿ ਬਾਅਦ ਦੇ ਵਿੱਚ ਉਹ ਆਟੋ ਤੇ ਸਫ਼ਰ ਕੀਤਾ। ਇੱਕ ਬਹੁਤ ਵਧੀਆ ਚੀਜ਼ ਆ, ਸੋਚਣ ਸਮਝਣ ਵਾਲੀ ਗੱਲ ਹੈ। ਪਰ ਹੁਣ ਇੱਥੇ ਆਟੋ ਅਸੀਂ ਮੇਰਾ ਚੈੱਕ ਤਾਂ ਕਰਦੇ ਹਾਂ, ਸਾਥੋਂ ਵੀ, ਕਿਉਂਕਿ ਆਟੋ ਵਾਲੇ ਇੰਨੇ ਹੋ ਚੁੱਕੇ ਆ ਵੀ ਸਾਥੋਂ ਵੀ ਚੈਕਿੰਗ ਤੋਂ ਬਾਹਰ ਹੋ ਜਾਂਦੇ ਆ ਕਈ ਵਾਰੀ। ਉਹ ਕਈ ਵਾਰੀ ਹੁਣ ਇੱਥੇ ਕੀ ਕਰਦੇ ਆ, ਕਿਸੇ ਕੋਲੇ ਡਰਾਈਵਿੰਗ ਲਾਇਸੈਂਸ ਨਹੀਂ, ਕਈਆਂ ਕੋਲੇ ਕੁਛ ਨਹੀਂ, ਕਈ ਵਾਰੀ ਆਟੋ ਲੈ ਕੇ ਕੀ ਲੁੱਟ ਖੋਹ ਕਰ ਰਹੇ ਆ ਇਹ ਚੀਜ਼ਾਂ ਦੇ। ਕਈ ਵਾਰੀ ਬੈਗ ਨੇ, ਹੁਣ ਜਿਹਦੇ ਤਾਂ ਆਟੋ ਸਟੈਂਡ ਵਾਲੇ ਆ, ਉਹ ਤਾਂ ਉਹਨਾਂ ਤਾਂ ਹਮੇਸ਼ਾ ਅਸੀਂ ਇੰਸਟਰਕਸ਼ਨਾਂ ਦਿੰਦੇ ਆ, ਕੋਈ ਬੈਗ ਰਹਿ ਜੇ ਕਿਸੇ ਦਾ ਰਹਿ ਜੇ, ਉਹ ਸਾਨੂੰ ਇੱਥੇ ਆ ਕੇ ਫੜਾ ਕੇ ਜਾਂਦੇ ਆ। ਅਸੀਂ ਉਹ ਚੀਜ਼ ਦੀ ਕਦਰ ਵੀ ਕਰਦੇ ਉਹਨਾਂ ਦੀ, ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦੇ ਆ ਹਮੇਸ਼ਾ। ਐ ਨਹੀਂ ਹੁੰਦਾ, ਕਈ ਵਾਰੀ ਕਹਿੰਦੇ ਗਰੀਬ ਤੇ ਹਰੇਕ ਪੁਲਿਸ ਵਾਲੇ ਦਾ ਗਰੀਬ ਤੇ ਰੋਹਬ ਹੈ, ਪਰ ਮੈਂ ਕਦੇ ਵੀ ਜ਼ਿੰਦਗੀ ਵਿੱਚ ਗਰੀਬ ਸਮਝ ਕੇ ਰੋਹਬ ਨਹੀਂ ਮਾਰਿਆ। ਉਹਨੂੰ ਇਹ ਸੋਚਦਾ ਵੀ ਜੇ ਕੋਈ ਸਾਡੇ ਨਾਲ ਸਾਥ ਦਿੰਦਾ ਹੈ, ਗਰੀਬ ਵੀ ਅਮੀਰ ਹੈ ਸਾਡੇ ਲਈ। ਅਸੀਂ ਜੇ ਕੋਈ ਅਮੀਰ ਕੋਈ ਇਸ ਚੀਜ਼ ਨੂੰ ਤੋੜਦਾ, ਅਸੀਂ ਉਹਨਾਂ ਲਈ ਵੀ ਇਹਦਾ ਕਿਹਾ ਅਸੀਂ ਨਹੀਂ ਸਮਝਦੇ ਇਹ ਅਮੀਰ ਹੈ। ਸਿਰਫ ਅਸੀਂ ਉਹਨੂੰ ਇਹ ਚੀਜ਼ ਤੇ ਜੋ ਬਣਦਾ, ਸੀਟ ਬੈਲਟ ਨਹੀਂ ਲੱਗੀ ਤਾਂ ਚਲਾਨ ਹੈ ਉਹਦਾ, ਕੋਈ ਜਿੱਥੇ ਮਰਜ਼ੀ ਫੋਨ ਕਰੇ। ਅਸੀਂ ਆਟੋ ਵਾਲਿਆਂ ਨੂੰ ਹਮੇਸ਼ਾ ਸਕੂਲਿੰਗ ਕਰਕੇ ਹਮੇਸ਼ਾ ਉਹਨੂੰ ਕੋਈ ਲੈਕਚਰ ਦੇ ਕੇ ਸਮਝਾਉਂਦੇ ਵੀ ਹੈ। ਜੇ ਤੁਹਾਡੇ ਸਾਹਮਣੇ ਆਉਂਦਾ, ਥਾਣੇ ਵੀ ਦਿੰਦੇ ਆ। ਜੇ ਕੋਈ ਨਸ਼ਾ ਪੱਤਾ ਵੇਚਦਾ ਤੇ ਫੜਿਆ ਗਿਆ, ਮੈਂ ਵੀ ਥਾਣੇ ਦਿੰਦਾ। ਮੈਂ ਹਮੇਸ਼ਾ ਉਹਦੇ ਨਾਲ ਕੋਈ ਮੇਰਾ ਉਹਦੇ ਨਾਲ ਕਿ ਉਹ ਅਟੈਚਮੈਂਟ ਨਹੀਂ, ਜੇ ਕੋਈ ਇਦਾਂ ਦਾ ਕੋਈ ਹਰਕਤ ਕਰੂਗਾ ਆਟੋ ਵਾਲੇ।
ਤਾਂ ਹੁਣ ਇਲੈਕਸ਼ਨਸ ਵੀ ਜਿੱਦਾਂ ਨੇੜੇ ਆ ਗਈਆਂ, ਤਾਂ ਕੀ ਕੀ ਚੋਣ ਜਾਬਤਾ ਨੂੰ ਲੈ ਕੇ ਕੀ ਕੀ ਰਿਸਟ੍ਰਿਕਸ਼ਨਸ ਤੁਸੀਂ ਹੁਣ ਨਵੀਆਂ ਸ਼ੁਰੂ ਕਰੋ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਗਰਗ ਜੀ ਵੱਲੋਂ, ਐਸਪੀ ਟ੍ਰੈਫਿਕ ਸਰਦਾਰ ਹਰਿੰਦਰ ਸਿੰਘ ਮਾਨ ਜੀ ਵੱਲੋਂ, ਡੀਐਸਪੀ ਟ੍ਰੈਫਿਕ ਐਮਏ ਸੈਣੀ ਜੀ ਵੱਲੋਂ ਸਖਤ ਹਦਾਇਤਾਂ ਵੀ ਸਾਰੀਆਂ ਗੱਡੀਆਂ ਨੇਰੇ ਸਵੇਰੇ ਚੈੱਕ ਕਰਨੀਆਂ, ਚੈੱਕ ਕਰਕੇ ਕਿਸੇ ਤਰ੍ਹਾਂ ਦੀ ਨਸ਼ੀਲੀ ਵਸਤੂ ਜਾਂ ਕਿਸੇ ਦਾ ਮਤਲਬ ਡਰੱਗ ਮਨੀ ਜਾਂ ਕਿਸੇ ਤਰ੍ਹਾਂ ਦਾ ਇਦਾਂ ਦੇ ਕੋਈ ਸ਼ਰਾਬ ਵਗੈਰਾ ਜਾਂਦੀ ਹੈ, ਉਹਨੂੰ ਉਸ ਚੀਜ਼ ਦਾ ਡੀਪਲੀ ਚੈੱਕ ਕਰਕੇ ਉਹਨੂੰ ਉਹਨਾਂ ਨੇ ਕਿਹਾ ਅਫਸਰਾਂ ਦੇ ਧਿਆਨ ਵਿੱਚ ਲਿਆ ਜਾਂਦਾ, ਜੋ ਉਹਨਾਂ ਕੇ ਬਣਦੀ ਕਾਰਵਾਈ ਕੀਤੀ ਜਾਣਗੇ। ਹੁਣ ਇਹੀ ਉਹਨਾਂ ਨੇ ਕਿਹਾ ਜਿੰਨੇ ਚਿਰ ਚੋਣ ਜਾਬਤਾ ਹੈ, ਅਸੀਂ ਅੱਗੇ ਪਿੱਛੇ ਵੀ ਕਰਦੇ ਆ ਅਫਸਰਾਂ ਹਦਾਇਤਾਂ ਵੀ ਸ਼ਰਾਬ ਪੀ ਕੇ ਸ਼ਰਾਬ ਮਤਲਬ ਕੋਈ ਡਰਾਈਵਿੰਗ ਕਰਦਾ, ਉਹ ਸਾਤੋਂ ਬਰਦਾਸ਼ਤ ਨਹੀਂ। ਜੇ ਸ਼ਰਾਬ ਪੀਤੀ ਹੈ, ਵਿਆਹ ਤੋਂ ਆਏ ਆ ਤੇ ਵਿਆਹ ਤੇ ਖੁਸ਼ੀ ਨਾਲ ਜਾਓ, ਖੁਸ਼ੀ ਨਾਲ ਆਓ, ਤੇ ਸੋਫੀ ਬੰਦਾ ਜਿਹਦੀ ਸ਼ਰਾਬ ਨਹੀਂ ਡਰਿੰਕ ਨਹੀਂ ਕੀਤੀ, ਉਹ ਡਰਾਈਵਿੰਗ ਕਰੇ ਆਦੇ ਜਿਵੇਂ ਘਰੋਂ।